ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਜਾਬੀ Fun Factory ਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਅਜਿਹੀਆਂ ਕਹਾਣੀਆਂ ਤੇ ਜਾਣਕਾਰੀ ਜੋ ਤੁਹਾਡੇ ਦਿਲ ਤੇ ਦਿਮਾਗ ਦੋਵਾਂ ਨੂੰ ਛੂਹ ਜਾਂਦੀਆਂ ਹਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਕਿਤਾਬ ਬਾਰੇ, ਅਜਿਹੀ ਚੀਜ਼ ਬਾਰੇ ਜੋ ਸੁਣ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਇੱਕ ਗੁਪਤ ਰਹੱਸ, ਇੱਕ ਡਰਾਵਣੀ ਸੱਚਾਈ ਤੇ ਇੱਕ ਕਿਤਾਬ ਜੋ ਇਸ ਸਾਰੇ ਰਾਜ਼ ਨੂੰ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਦੀ ਹੈ। ਇਸ ਕਿਤਾਬ ਦਾ ਨਾਮ ਹੈ Project MK-Ultra and Mind Control Technology ਅਤੇ ਇਸ ਨੂੰ ਲਿਖਿਆ ਹੈ Axel Balthazar ਨੇ। ਇਹ ਕਿਤਾਬ ਸਾਨੂੰ ਲੈ ਕੇ ਜਾਂਦੀ ਹੈ ਅਮਰੀਕੀ ਸਰਕਾਰ ਦੇ ਇੱਕ ਖਤਰਨਾਕ ਤੇ ਗੁਪਤ ਪ੍ਰੋਜੈਕਟ ਉੱਤੇ, ਐਮਕੇ-ਅਲਟਰਾ ਦੀ ਦੁਨੀਆ ਵਿੱਚ। ਸੋਚੋ, ਜੇ ਕੋਈ ਤੁਹਾਡੇ ਦਿਮਾਗ ਨੂੰ ਕੰਟਰੋਲ ਕਰ ਲਵੇ, ਤੁਹਾਡੀ ਸੋਚ ਨੂੰ ਬਦਲ ਦੇਵੇ, ਤੁਹਾਡੇ ਫੈਸਲੇ ਆਪਣੇ ਹੱਥ ਵਿੱਚ ਲੈ ਲਵੇ ਤੇ ਤੁਹਾਨੂੰ ਪਤਾ ਵੀ ਨਾ ਹੋਵੇ। ਇਹੀ ਕਰਨ ਦੀ ਕੋਸ਼ਿਸ਼ ਕੀਤੀ ਸੀ ਸੀਆਈਏ ਨੇ, ਅਮਰੀਕੀ ਦੀ ਖੁਫੀਆ ਏਜੰਸੀ ਨੇ, ਜਿਸ ਨੇ ਲੋਕਾਂ ਨੂੰ ਬਿਨਾਂ ਦੱਸੇ ਡਰੱਗਸ ਦਿੱਤੀਆਂ, ਉਹਨਾਂ ਦੇ ਦਿਮਾਗ ਨਾਲ ਖਿਲਵਾੜ ਕੀਤਾ ਅਤੇ ਅਜਿਹੀਆਂ ਤਕਨੀਕਾਂ ਅਜ਼ਮਾਈਆਂ ਜੋ ਸੁਣ ਕੇ ਸਾਡੇ ਵਰਗੇ ਆਮ ਆਦਮੀ ਪੰਜਾਬੀ ਬੰਦੇ ਦਾ ਦਿਲ ਧੱਕ ਧੱਕ ਕਰਨ ਲੱਗ ਪਵੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੀ ਕਹਾਣੀ ਦੱਸਾਂਗੇ। ਇਹ ਇੱਕ ਪ੍ਰੋਜੈਕਟ ਸੀ, ਇਸ ਦਾ ਮਕਸਦ ਕੀ ਸੀ, ਇਸ ਨਾਲ ਲੋਕਾਂ ਦੀ ਜ਼ਿੰਦਗੀ ਤੇ ਕੀ ਬੀਤੀ ਤੇ ਅੱਜ ਦੇ ਜ਼ਮਾਨੇ ਵਿੱਚ ਇਸ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ। ਇਹ ਸਿਰਫ ਇੱਕ ਕਿਤਾਬ ਦੀ ਗੱਲ ਨਹੀਂ, ਬਲਕਿ ਇੱਕ ਸਵਾਲ ਹੈ ਕਿ ਸਾਡਾ ਦਿਮਾਗ ਸੱਚਮੁੱਚ ਸਾਡਾ ਹੈ? ਤਾਂ ਤਿਆਰ ਹੋ ਜਾਓ, ਆਪਣੀ ਕੁਰਸੀ ਦੀ ਪੇਟੀ ਬੰਨ੍ਹ ਲਵੋ, ਕਿਉਂਕਿ ਇਹ ਸਫ਼ਰ ਰਹਿਣ ਵਾਲਾ ਹੈ ਰੋਮਾਂਚਕ ਅਤੇ ਡਰਾਵਣਾ। ਚਲੋ ਸ਼ੁਰੂ ਕਰਦੇ ਹਾਂ। ਮੇਨ ਕੰਟੈਂਟ, ਐਮਕੇ-ਅਲਟਰਾ ਕੀ ਸੀ? ਇਹ ਇੱਕ ਗੁਪਤ ਪ੍ਰੋਜੈਕਟ ਦੀ ਸ਼ੁਰੂਆਤ। ਦੋਸਤੋ, ਸਭ ਤੋਂ ਪਹਿਲਾਂ ਆਓ ਜਾਣੀਏ ਕਿ ਇਹ ਐਮਕੇ-ਅਲਟਰਾ ਕੀ ਸੀ। 1950 ਦੇ ਦਹਾਕੇ ਵਿੱਚ ਇਹ ਉਹ ਸਮਾਂ ਸੀ ਜਦੋਂ ਦੁਨੀਆ ਦੋ ਹਿੱਸਿਆਂ ਵਿੱਚ ਵੰਡੀ ਹੋਈ ਸੀ, ਇੱਕ ਪਾਸੇ ਅਮਰੀਕੀ, ਦੂਜੇ ਪਾਸੇ ਸੋਵੀਅਤ ਯੂਨੀਅਨ। ਇਹ ਸਮਾਂ ਸੀ ਕੋਲਡ ਵਾਰ ਦਾ, ਜਿਸ ਵਿੱਚ ਜੰਗ ਤਾਂ ਖੁੱਲ੍ਹ ਕੇ ਨਹੀਂ ਸੀ ਲੜੀ ਜਾ ਰਹੀ, ਪਰ ਹਰ ਦੇਸ਼ ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਦੌੜ ਵਿੱਚ ਸੀ। ਇਸ ਦੌੜ ਵਿੱਚ ਅਮਰੀਕੀ ਸਰਕਾਰ ਦੀ ਸੀਆਈਏ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਜਿਸ ਦਾ ਨਾਂ ਸੀ ਐਮਕੇ-ਅਲਟਰਾ। ਇਸ ਦਾ ਮਕਸਦ ਸੀ ਕਿ ਲੋਕਾਂ ਦੇ ਦਿਮਾਗ ਨੂੰ ਕੰਟਰੋਲ ਕਰਨ ਦੇ ਤਰੀਕੇ ਲੱਭਣਾ।
ਸੋਚੋ, ਜੇ ਤੁਸੀਂ ਪੰਜਾਬ ਦੇ ਕਿਸੇ ਪਿੰਡ ਵਿੱਚ ਰਹਿੰਦੇ ਹੋ ਤੇ ਕੋਈ ਤੁਹਾਡੇ ਸਿਰ ਉੱਤੇ ਬੈਠ ਕੇ ਤੁਹਾਡੇ ਫੈਸਲੇ ਲੈਣ ਲੱਗ ਪਵੇ, ਤੁਹਾਨੂੰ ਕੀ ਲੱਗੇਗਾ? ਸੀਆਈਏ ਚਾਹੁੰਦੀ ਸੀ ਕਿ ਉਹ ਦੁਸ਼ਮਣ ਦੇ ਸਿਪਾਹੀਆਂ ਜਾਂ ਜਾਸੂਸਾਂ ਦੇ ਦਿਮਾਗ ਨੂੰ ਇਸ ਤਰ੍ਹਾਂ ਕੰਟਰੋਲ ਕਰ ਲਵੇ ਕਿ ਉਹ ਆਪਣੇ ਰਾਜ਼ ਖੁਦ ਹੀ ਉਗਲ ਦੇਣ। ਪਰ ਇਹ ਸਿਰਫ ਦੁਸ਼ਮਣਾਂ ਤੱਕ ਸੀਮਿਤ ਨਹੀਂ ਸੀ। ਸੀਆਈਏ ਨੇ ਆਪਣੇ ਹੀ ਦੇਸ਼ ਦੇ ਲੋਕਾਂ 'ਤੇ ਇਹ ਪ੍ਰਯੋਗ ਕੀਤੇ। ਆਮ ਨਾਗਰਿਕ, ਫੌਜੀ ਤੇ ਕਈ ਵਾਰ ਤਾਂ ਉਹ ਲੋਕਾਂ ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ ਕਿ ਉਹਨਾਂ ਨਾਲ ਕੀ ਹੋ ਰਿਹਾ ਹੈ। ਇਹ ਸਭ ਗੁਪਤ ਰੱਖਿਆ ਗਿਆ ਸੀ, ਇੰਨਾ ਗੁਪਤ ਕਿ ਸਾਡੇ ਪੰਜਾਬ ਦੇ ਗੁਪਤ ਖਜ਼ਾਨਿਆਂ ਵਰਗਾ, ਜਿਨ੍ਹਾਂ ਦੀ ਗੱਲ ਸਿਰਫ ਕਹਾਣੀਆਂ ਵਿੱਚ ਹੁੰਦੀ ਹੈ। ਨੰਬਰ 2, ਡਰੱਗਸ, ਸੰਮੋਹਨ ਤੇ ਬ੍ਰੇਨ ਵਾਸ਼ਿੰਗ, ਸੀਆਈਏ ਦੇ ਹਥਿਆਰ। ਹੁਣ ਆਓ ਇਸ ਤਰੀਕਿਆਂ 'ਤੇ ਗੱਲ ਕਰੀਏ। ਸੀਆਈਏ ਨੇ ਇਹ ਪ੍ਰਯੋਗ ਕਰਨ ਲਈ ਕਈ ਅਜੀਬ ਅਤੇ ਡਰਾਵਣੇ ਤਰੀਕੇ ਅਪਣਾਏ। ਸਭ ਤੋਂ ਪਹਿਲਾਂ ਗੱਲ ਕਰੀਏ ਡਰੱਗਸ ਦੀ। ਇਹਨਾਂ ਵਿੱਚੋਂ ਇੱਕ ਸੀ LSD। ਇਹ ਇੱਕ ਅਜਿਹਾ ਡਰੱਗ ਸੀ ਜੋ ਇਨਸਾਨ ਦੇ ਦਿਮਾਗ ਨੂੰ ਪੂਰੀ ਤਰ੍ਹਾਂ ਉਲਟ-ਪੁਲਟ ਕਰ ਦਿੰਦਾ ਹੈ। ਸੋਚੋ, ਜਿਵੇਂ ਪੰਜਾਬ ਵਿੱਚ ਕਿਸੇ ਨੂੰ ਭੰਗ ਦਾ ਘੋਟਾ ਪਿਲਾ ਦਿਓ, ਪਰ ਇਹ ਉਸ ਤੋਂ ਵੀ ਖਤਰਨਾਕ ਸੀ। ਇਹ ਡਰੱਗ ਲੋਕਾਂ ਨੂੰ ਬਿਨਾਂ ਦੱਸੇ ਦਿੱਤਾ ਜਾਂਦਾ ਸੀ। ਕਈ ਵਾਰੀ ਉਹਨਾਂ ਦੀ ਚਾਹ ਜਾਂ ਖਾਣੇ ਵਿੱਚ ਮਿਲਾ ਦਿੱਤਾ ਜਾਂਦਾ। ਫਿਰ ਉਹ ਲੋਕ ਅਜੀਬ ਹਰਕਤਾਂ ਕਰਨ ਲੱਗ ਪੈਂਦੇ। ਕਈ ਵਾਰ ਕੋਈ ਹੱਸਦਾ, ਕਈ ਵਾਰ ਕੋਈ ਰੋਂਦਾ, ਕੋਈ ਡਰ ਨਾਲ ਚੀਕਦਾ। ਸੀਆਈਏ ਦਾ ਸਾਇੰਸਦਾਨ ਇਹ ਸਭ ਬੈਠ ਕੇ ਨੋਟਿਸ ਕਰਦਾ ਸੀ। ਡਰੱਗਸ ਦੇਣ ਤੋਂ ਬਾਅਦ ਸੰਮੋਹਨ ਯਾਨੀ ਹਿਪਨੋਟਾਈਜ਼ ਉਹ ਤਰੀਕਾ ਹੈ ਜਿਸ ਵਿੱਚ ਕਿਸੇ ਦੇ ਦਿਮਾਗ ਨੂੰ ਸੁਝਾਅ ਦੇ ਕੇ ਕੰਟਰੋਲ ਕੀਤਾ ਜਾਂਦਾ ਹੈ। ਸਾਡੇ ਪੰਜਾਬ ਵਿੱਚ ਤਾਂ ਸੰਮੋਹਨ ਦੀਆਂ ਗੱਲਾਂ ਬਾਬਿਆਂ ਨਾਲ ਜੁੜਦੀਆਂ ਹਨ, ਪਰ ਸੀਆਈਏ ਨੇ ਇਸ ਨੂੰ ਸਾਇੰਸ ਦਾ ਰੂਪ ਦਿੱਤਾ। ਉਹ ਲੋਕਾਂ ਨੂੰ ਸੁਝਾਅ ਦਿੰਦੇ, ਤੂੰ ਇਹ ਕਰ, ਤੂੰ ਉਹ ਕਰ, ਅਤੇ ਉਹ ਬਿਨਾਂ ਸੋਚੇ ਅਮਲ ਕਰਦੇ। ਤੀਜਾ ਤਰੀਕਾ ਸੀ ਬ੍ਰੇਨ ਵਾਸ਼ਿੰਗ। ਇਸ ਵਿੱਚ ਲੋਕਾਂ ਦੇ ਦਿਮਾਗ ਨੂੰ ਇੰਨਾ ਤੋੜਿਆ ਜਾਂਦਾ ਸੀ ਕਿ ਉਹ ਆਪਣੀ ਪਹਿਚਾਣ ਹੀ ਭੁੱਲ ਜਾਣ। ਉਹਨਾਂ ਨੂੰ ਘੰਟਿਆਂ ਤੱਕ ਇੱਕੋ ਆਵਾਜ਼ ਸੁਣਾਈ ਜਾਂਦੀ ਜਾਂ ਉਹਨਾਂ ਨੂੰ ਹਨੇਰੇ ਵਿੱਚ ਬੰਦ ਕਰ ਦਿੱਤਾ ਜਾਂਦਾ। ਇਹ ਸਭ ਸੁਣ ਕੇ ਸਾਨੂੰ ਲੱਗਦਾ ਹੈ ਜਿਵੇਂ ਕੋਈ ਫਿਲਮ ਦਾ ਸੀਨ ਹੋਵੇ, ਪਰ ਇਹ ਸੱਚ ਸੀ। ਨੰਬਰ 3, ਲੋਕਾਂ 'ਤੇ ਅਸਰ, ਇੱਕ ਡਰਾਵਣੀ ਕਹਾਣੀ। ਹੁਣ ਸਵਾਲ ਇਹ ਹੈ, ਇਹਨਾਂ ਪ੍ਰਯੋਗਾਂ ਦਾ ਲੋਕਾਂ 'ਤੇ ਕੀ ਅਸਰ ਪਿਆ? ਇਸ ਦਾ ਇੱਕ ਮਿਸਾਲ ਦਈਏ। ਮੰਨ ਲਓ ਇੱਕ ਬੰਦਾ, ਜਿਵੇਂ ਸਾਡੇ ਪਿੰਡ ਦਾ ਕੋਈ ਕਿਸਾਨ ਜਾਂ ਦੁਕਾਨਦਾਰ, ਆਪਣੀ ਜ਼ਿੰਦਗੀ ਜੀ ਰਿਹਾ ਸੀ। ਇੱਕ ਦਿਨ ਉਹ ਕਿਸੇ ਹਸਪਤਾਲ ਜਾਂ ਕਲੀਨਿਕ ਵਿੱਚ ਜਾਂਦਾ ਹੈ। ਉੱਥੇ ਉਸ ਨੂੰ LSD ਦੀ ਡੋਜ਼ ਦਿੱਤੀ ਜਾਂਦੀ ਹੈ। ਉਹ ਬੰਦਾ ਘਰ ਵਾਪਸ ਆਉਂਦਾ ਹੈ, ਪਰ ਹੁਣ ਉਹ ਪਹਿਲਾਂ ਵਰਗਾ ਨਹੀਂ ਰਹਿੰਦਾ। ਉਸ ਨੂੰ ਅਜੀਬ-ਅਜੀਬ ਸੁਪਨੇ ਆਉਣ ਲੱਗਦੇ ਹਨ। ਉਹ ਡਰਨ ਲੱਗਦਾ ਹੈ। ਉਸ ਦਾ ਦਿਮਾਗ ਸਹੀ ਨਾਲ ਕੰਮ ਨਹੀਂ ਕਰਦਾ। ਉਸ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਉਹ ਆਪਣੇ ਬੱਚਿਆਂ ਨੂੰ ਨਹੀਂ ਪਛਾਣਦਾ।
ਅਤੇ ਆਪਣੇ ਘਰ ਵਿੱਚ ਅਜਨਬੀ ਜਿਹਾ ਮਹਿਸੂਸ ਕਰਦਾ ਹੈ। ਇਹ ਕੋਈ ਕਾਲਪਨਿਕ ਕਹਾਣੀ ਨਹੀਂ। Axel Balthazar ਦੀ ਕਿਤਾਬ ਵਿੱਚ ਅਜਿਹੀਆਂ ਸੱਚੀਆਂ ਘਟਨਾਵਾਂ ਦਾ ਜ਼ਿਕਰ ਹੈ। ਕਈ ਲੋਕਾਂ ਨੂੰ ਮਾਨਸਿਕ ਬਿਮਾਰੀਆਂ ਹੋ ਗਈਆਂ, ਕਈਆਂ ਨੇ ਖੁਦਕੁਸ਼ੀ ਕਰ ਲਈ। ਇਹ ਸਭ ਸਰਕਾਰ ਦੀ ਤਾਕਤ ਦਾ ਗਲਤ ਇਸਤੇਮਾਲ ਸੀ। ਸਾਡੇ ਪੰਜਾਬ ਵਿੱਚ ਅਸੀਂ ਅਕਸਰ ਸੁਣਦੇ ਹਾਂ, ਜਿਸ ਦੇ ਹੱਥ ਵਿੱਚ ਡਾਂਗ ਉਹੀ ਭੈਂਸਾਂ ਦਾ ਮਾਲਕ, ਪਰ ਇੱਥੇ ਤਾਂ ਸੀਆਈਏ ਨੇ ਲੋਕਾਂ ਦੇ ਦਿਮਾਗ ਹੀ ਖੋਹ ਲਏ। ਨੰਬਰ 4, ਨੈਤਿਕ ਸਵਾਲ, ਕੀ ਇਹ ਸਹੀ ਸੀ? ਹੁਣ ਆਉਂਦਾ ਹੈ ਸਭ ਤੋਂ ਵੱਡਾ ਸਵਾਲ, ਕੀ ਇਹ ਸਭ ਨੈਤਿਕ ਸੀ? ਸੋਚੋ, ਜੇ ਸਾਡੇ ਘਰ ਵਿੱਚ ਕੋਈ ਆਪਣੀ ਮਰਜ਼ੀ ਨਾਲ ਸਾਡੀ ਚੀਜ਼ ਨਾਲ ਖਿਲਵਾੜ ਕਰੇ ਤਾਂ ਸਾਨੂੰ ਕਿਵੇਂ ਲੱਗੇਗਾ? ਇਹ ਤਾਂ ਫਿਰ ਵੀ ਛੋਟੀ ਗੱਲ ਹੈ, ਪਰ ਸੀਆਈਏ ਨੇ ਲੋਕਾਂ ਦੇ ਦਿਮਾਗ ਨਾਲ ਖੇਡਿਆ, ਉਹ ਵੀ ਬਿਨਾਂ ਉਹਨਾਂ ਦੀ ਇਜਾਜ਼ਤ ਤੋਂ। Axel Balthazar ਇਸ ਕਿਤਾਬ ਵਿੱਚ ਇਹ ਸਵਾਲ ਉਠਾਉਂਦਾ ਹੈ ਕਿ ਸਰਕਾਰ ਨੂੰ ਕੀ ਹੱਕ ਸੀ? ਕੀ ਤਾਕਤ ਦੇ ਨਾਂ 'ਤੇ ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨਾ ਜਾਇਜ਼ ਸੀ? ਸਾਡੇ ਪੰਜਾਬੀ ਸੱਭਿਆਚਾਰ ਵਿੱਚ ਅਸੀਂ ਸਿਖਾਏ ਜਾਂਦੇ ਹਾਂ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਪਰ ਇੱਥੇ ਤਾਂ ਨੀਅਤ ਵੀ ਸਾਫ਼ ਨਹੀਂ ਸੀ। ਇਸ ਤੋਂ ਇੱਕ ਹੋਰ ਗੱਲ ਸਾਹਮਣੇ ਆਉਂਦੀ ਹੈ, ਜੇ ਅੱਜ ਸਰਕਾਰ ਇਹ ਕਰ ਸਕਦੀ ਹੈ ਤਾਂ ਕੱਲ੍ਹ ਨੂੰ ਸਾਡੇ ਨਾਲ ਕੁਝ ਵੀ ਹੋ ਸਕਦਾ ਹੈ। ਅੱਜ ਦੇ ਜ਼ਮਾਨੇ ਵਿੱਚ ਜਦੋਂ ਟੈਕਨੋਲੋਜੀ ਇੰਨੀ ਤਰੱਕੀ ਕਰ ਗਈ ਹੈ, ਕਿ ਅਜਿਹੇ ਪ੍ਰਯੋਗ ਹੋਰ ਵੀ ਖਤਰਨਾਕ ਨਹੀਂ ਹੋ ਸਕਦੇ? ਟੈਕਨੋਲੋਜੀ ਦਾ ਖਤਰਾ। ਨੰਬਰ 5, ਪੇਟੈਂਟਸ ਤੇ ਸੱਚ। ਦੋਸਤੋ, ਇਹ ਕਿਤਾਬ ਸਿਰਫ ਪੁਰਾਣੀਆਂ ਗੱਲਾਂ ਨਹੀਂ ਦੱਸਦੀ, ਇਸ ਵਿੱਚ 150 ਤੋਂ ਵੱਧ ਪੇਟੈਂਟਸ ਦਾ ਜ਼ਿਕਰ ਹੈ, ਯਾਨੀ ਅਜਿਹੀ ਟੈਕਨੋਲੋਜੀਆਂ ਦਾ ਜੋ ਮਾਈਂਡ ਕੰਟਰੋਲ ਨਾਲ ਜੁੜੀਆਂ ਹੋਈਆਂ ਹਨ। ਇਹਨਾਂ ਵਿੱਚੋਂ ਕੁਝ ਦੇ ਨਾਂ ਸੁਣ ਕੇ ਤੁਹਾਨੂੰ ਲੱਗੇਗਾ ਕਿ ਜਿਵੇਂ ਸਾਇੰਸ ਫਿਕਸ਼ਨ ਫਿਲਮ ਦੀ ਗੱਲ ਚੱਲ ਰਹੀ ਹੈ। ਨੰਬਰ 1 ਜਿਵੇਂ ਹੈਗਾ ਹੈ, ਉਹ ਹੈ ਆਰਟੀਫਿਸ਼ੀਅਲ ਟੈਲੀਪੈਥੀ। ਇਹ ਤਕਨੀਕ ਦਿਮਾਗ ਵਿੱਚ ਆਵਾਜ਼ ਪਹੁੰਚਾਉਂਦੀ ਹੈ ਬਿਨਾਂ ਕਿਸੇ ਸਪੀਕਰ ਦੇ। ਡਾਇਰੈਕਟਿਡ ਐਨਰਜੀ ਵੈਪਨਸ, ਇਹ ਅਜਿਹੇ ਹਥਿਆਰ ਹਨ ਜੋ ਇਨਸਾਨ ਦੇ ਦਿਮਾਗ ਜਾਂ ਸਰੀਰ ਨੂੰ ਨਿਸ਼ਾਨਾ ਬਣਾਉਂਦੇ ਹਨ। implantable nanotechnology, ਛੋਟੇ-ਛੋਟੇ ਯੰਤਰ ਜੋ ਸਰੀਰ ਵਿੱਚ ਲਗਾਏ ਜਾ ਸਕਦੇ ਹਨ। ਸਬਲਿਮਿਨਲ ਮੈਸੇਜਿੰਗ, ਇਹ ਉਹ ਸੁਨੇਹੇ ਹਨ ਜੋ ਸਾਡੇ ਅਵਚੇਤਨ ਮਨ ਤੱਕ ਪਹੁੰਚਦੇ ਹਨ। ਸੋਚੋ, ਜੇ ਸਾਡੇ ਪੰਜਾਬ ਦੇ ਬਾਜ਼ਾਰ ਵਿੱਚ ਕੋਈ ਤੁਹਾਡਾ ਦਿਮਾਗ ਵਿੱਚ ਇਹ ਸੁਨੇਹਾ ਪਾ ਦੇਵੇ ਕਿ ਇਹ ਸਮਾਨ ਖਰੀਦ ਲਵੋ, ਤੇ ਤੁਸੀਂ ਬਿਨਾਂ ਸੋਚੇ ਸਮਝੇ ਉਸ ਨੂੰ ਖਰੀਦ ਲਵੋਗੇ। ਇਹ ਅੱਜ ਦੀ ਹਕੀਕਤ ਹੈ। ਇਹ ਟੈਕਨੋਲੋਜੀ ਸਾਨੂੰ ਖੁਸ਼ੀ ਦੇਣ ਲਈ ਨਹੀਂ, ਸਗੋਂ ਸਾਡੇ ਉੱਤੇ ਕੰਟਰੋਲ ਕਰਨ ਲਈ ਬਣਾਈ ਗਈ ਹੈ। ਨੰਬਰ 6, ਸਿੱਖਿਆ। ਅਸੀਂ ਕੀ ਸਿੱਖ ਸਕਦੇ ਹਾਂ? ਹੁਣ ਆਓ ਇਸ ਸਾਰੇ ਮਾਮਲੇ ਤੋਂ ਸਿੱਖਣ ਵਾਲੀਆਂ ਗੱਲਾਂ ਤੇ ਗੌਰ ਕਰੀਏ। ਸਾਡੇ ਪੰਜਾਬੀ ਲੋਕ ਅਕਸਰ ਕਹਿੰਦੇ ਹਨ, ਜੋ ਹੋ ਗਿਆ ਸੋ ਹੋ ਗਿਆ, ਅੱਗੇ ਦੀ ਸੋਚੋ। ਤਾਂ ਆਓ ਅੱਗੇ ਦੀ ਸੋਚੀਏ। ਇਤਿਹਾਸ ਜਾਣੋ, ਪਹਿਲਾਂ ਜੋ ਹੋਇਆ ਉਸ ਨੂੰ ਸਮਝੋ। ਜੇ ਅਸੀਂ MK-Ultra ਵਰਗੀਆਂ ਘਟਨਾਵਾਂ ਨੂੰ ਜਾਣੀਏ ਤਾਂ ਅਸੀਂ ਭਵਿੱਖ ਨੂੰ ਅਜਿਹੇ ਖਤਰਿਆਂ ਤੋਂ ਬਚਾ ਸਕਦੇ ਹਾਂ। ਸੱਤਾ ਤੇ ਸਵਾਲ। ਸਰਕਾਰ ਜਾਂ ਵੱਡੀਆਂ ਕੰਪਨੀਆਂ ਤੇ ਇੰਨਾ ਭਰੋਸਾ ਨਾ ਕਰੋ। ਸਵਾਲ ਪੁੱਛੋ, ਉਹ ਜੋ ਕਰ ਰਹੇ ਹਨ ਉਹ ਸਹੀ ਹੈ ਜਾਂ ਨਹੀਂ। ਮਾਨਸਿਕ ਤਾਕਤ। ਆਪਣੇ ਦਿਮਾਗ ਨੂੰ ਮਜ਼ਬੂਤ ਰੱਖੋ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਹੈ ਕਿ ਮਨ ਨੂੰ ਕਾਬੂ ਵਿੱਚ ਰੱਖਣਾ ਸਭ ਤੋਂ ਵੱਡੀ ਜਿੱਤ ਹੈ। ਜਾਗਰੂਕਤਾ। ਅੱਜ ਦੇ ਜ਼ਮਾਨੇ ਵਿੱਚ ਜਦੋਂ ਟੀਵੀ, ਫੋਨ ਤੇ ਸੋਸ਼ਲ ਮੀਡੀਆ ਸਾਡੇ ਦਿਮਾਗ ਤੱਕ ਪਹੁੰਚ ਰੱਖਦੇ ਹਨ, ਤਾਂ ਜਾਗਰੂਕ ਰਹਿਣਾ ਜ਼ਰੂਰੀ ਹੈ। ਸੱਚ ਦੀ ਖੋਜ। ਜੋ ਤੁਸੀਂ ਸੁਣਦੇ ਹੋ ਉਸ ਨੂੰ ਜਾਂਚੋ, ਆਪਣੀ ਅਕਲ ਨਾਲ ਸੱਚ ਤੱਕ ਪਹੁੰਚੋ। ਇਹ ਸਿੱਖਿਆ ਸਾਨੂੰ ਆਪਣੀ ਮਾਨਸਿਕ ਆਜ਼ਾਦੀ ਦੀ ਰਾਖੀ ਕਰਨ ਲਈ ਤਿਆਰ ਕਰਦੀ ਹੈ। ਨੰਬਰ 7, ਅੱਜ ਦਾ ਜ਼ਮਾਨਾ, ਕੀ ਅਸੀਂ ਸੁਰੱਖਿਅਤ ਹਾਂ? ਦੋਸਤੋ, MK-Ultra 1970 ਦੇ ਦਹਾਕੇ ਵਿੱਚ ਬੰਦ ਹੋ ਗਿਆ ਸੀ, ਪਰ ਕੀ ਇਹ ਸੱਚਮੁੱਚ ਖਤਮ ਹੋ ਗਿਆ? ਅੱਜ ਦੇ ਜ਼ਮਾਨੇ ਵਿੱਚ ਜਦੋਂ ਸਾਡੇ ਫੋਨ ਸਾਡੀ ਹਰ ਗੱਲ ਸੁਣਦੇ ਹਨ, ਸਾਡੀ ਖਰੀਦਦਾਰੀਆਂ ਦਾ ਹਿਸਾਬ ਰੱਖਦੇ ਹਨ ਤੇ ਸਾਨੂੰ ਇਸ਼ਤਿਹਾਰ ਦਿਖਾਉਂਦੇ ਹਨ, ਤਾਂ ਕੀ ਅਸੀਂ ਪੂਰੀ ਤਰ੍ਹਾਂ ਆਜ਼ਾਦ ਹੋ ਗਏ ਹਾਂ? ਸਾਡੇ ਪੰਜਾਬ ਵਿੱਚ ਜਦੋਂ ਕੋਈ ਬਾਹਰੀ ਬੰਦਾ ਸਾਡੇ ਘਰ ਦੀ ਗੱਲ ਸੁਣਨ ਦੀ ਕੋਸ਼ਿਸ਼ ਕਰੇ ਤਾਂ ਅਸੀਂ ਉਸ ਨੂੰ ਰੋਕਦੇ ਹਾਂ, ਪਰ ਅੱਜ ਦੀ ਟੈਕਨੋਲੋਜੀ ਤਾਂ ਸਾਡੇ ਦਿਮਾਗ ਦੀਆਂ ਗੱਲਾਂ ਵੀ ਪੜ੍ਹ ਰਹੀ ਹੈ। ਇਹ ਸਵਾਲ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਅਸੀਂ ਅੱਜ ਵੀ ਕਿਸੇ ਅਣਦਿਖੇ MK-Ultra ਦਾ ਹਿੱਸਾ ਤੇ ਨਹੀਂ। ਕਾਰਵਾਈ ਕਰਨ ਦਾ ਸੁਝਾਅ। ਅਸੀਂ ਕੀ ਕਰੀਏ? ਹੁਣ ਗੱਲ ਕਰੀਏ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਬਚਾਈਏ। ਇੱਥੇ ਕੁਝ ਸੁਝਾਅ ਦਿੱਤੇ ਗਏ ਹਨ ਜੋ ਸਾਡੇ ਪੰਜਾਬੀ ਭਾਈਚਾਰੇ ਲਈ ਵੀ ਢੁਕਵੇਂ ਹਨ। ਪੜ੍ਹੋ ਅਤੇ ਸਮਝੋ ਧਿਆਨ ਨਾਲ। ਆਪਣੇ ਆਲੇ ਦੁਆਲੇ ਦੀ ਜਾਣਕਾਰੀ ਰੱਖੋ, ਇਤਿਹਾਸ ਪੜ੍ਹੋ, ਖਬਰਾਂ ਸਮਝੋ, ਸਵਾਲ ਪੁੱਛੋ। ਜੇ ਕੋਈ ਗੱਲ ਨਾ ਸਮਝ ਆਵੇ ਤਾਂ ਚੁੱਪ ਨਾ ਰਹੋ। ਸਰਕਾਰ, ਮੀਡੀਆ ਜਾਂ ਕਿਸੇ ਤੋਂ ਵੀ ਸਵਾਲ ਪੁੱਛੋ। ਮਨ ਦੀ ਸ਼ਾਂਤੀ। ਸਾਡੇ ਗੁਰੂ ਸਾਹਿਬਾਨ ਦੀ ਸਿੱਖਿਆ ਅਨੁਸਾਰ ਸਿਮਰਨ ਤੇ ਧਿਆਨ ਨਾਲ ਮਨ ਨੂੰ ਮਜ਼ਬੂਤ ਕਰੋ। ਇੱਕ ਹੋਰ ਗੱਲ, ਵੈਸੇ ਤਾਂ ਗੁਰੂ ਸਾਹਿਬਾਨ ਸਭ ਦੇ ਸਾਂਝੇ ਹੀ ਹਨ, ਸਾਰੇ ਸੰਸਾਰ ਲਈ ਹੀ ਆਏ ਹਨ ਉਹ। ਟੈਕਨੋਲੋਜੀ ਦੀ ਸਮਝ। ਆਪਣੇ ਫੋਨ, ਇੰਟਰਨੈਟ ਤੇ ਸੋਸ਼ਲ ਮੀਡੀਆ ਦੀ ਰਾਹੀਂ ਵਰਤੋਂ ਕਰੋ। ਜੋ ਜ਼ਰੂਰੀ ਨਹੀਂ ਉਸ ਤੋਂ ਦੂਰ ਰਹੋ। ਭਾਈਚਾਰੇ ਦੀ ਮਦਦ। ਜੇ ਤੁਹਾਨੂੰ ਲੱਗੇ ਕਿ ਕੋਈ ਤੁਹਾਡੇ ਨਾਲ ਗਲਤ ਕਰ ਰਿਹਾ ਹੈ ਤਾਂ ਆਪਣੇ ਪਰਿਵਾਰ ਜਾਂ ਦੋਸਤਾਂ ਨਾਲ ਗੱਲ ਕਰੋ। ਇਹ ਛੋਟਾ ਕਦਮ ਸਾਨੂੰ ਵੱਡੇ ਖਤਰਿਆਂ ਤੋਂ ਬਚਾ ਸਕਦਾ ਹੈ। ਤਾਂ ਦੋਸਤੋ, ਅੰਤ ਵਿੱਚ Project MK-Ultra and Mind Control Technology ਸਾਨੂੰ ਇੱਕ ਡਰਾਵਣੀ ਪਰ ਸੱਚੀ ਦੁਨੀਆ ਦੀ ਸੈਰ ਕਰਵਾਉਂਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਆਪਣੇ ਦਿਮਾਗ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ ਹੈ। ਸਰਕਾਰਾਂ ਤੇ ਟੈਕਨੋਲੋਜੀ ਦੀ ਤਾਕਤ ਅੱਗੇ ਸਿਰਫ ਜਾਗਰੂਕਤਾ ਹੀ ਸਾਨੂੰ ਬਚਾ ਸਕਦੀ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟਸ ਵਿੱਚ ਜ਼ਰੂਰ ਦੱਸੋ ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ ਕਿ ਅੱਜ ਵੀ ਕਿਸੇ ਅਣਜਾਣ ਕੰਟਰੋਲ ਦਾ ਅਸੀਂ ਹਿੱਸਾ ਹਾਂ।
ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਲਈ ਆਪਣਾ ਖਿਆਲ ਰੱਖੋ ਤੇ ਸਤਿ ਸ਼੍ਰੀ ਅਕਾਲ।